ਦਿਨ ਦਿਹਾੜੇ ਹੋਈ ਚੇਨ ਸਨੇਚਿੰਗ ਦੀ ਵਾਰਦਾਤ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੁਹਾਨੂੰ ਦੱਸ ਦਈਏ ਕਿ ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈਣ ਜਾ ਰਹੀ ਮਹਿਲਾ ਦੇ ਨਾਲ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਪਿਸਤੌਲ ਦੀ ਨੋਕ ਉੱਤੇ ਸੋਨੇ ਦੀ ਚੈਨ ਖੋਹੀ ਗਈ ਮਹਿਲਾ ਨੇ ਹੌਸਲਾ ਕਰਦੇ ਹੋਏ ਆਪਣੀ ਸਕੂਟੀ ਨੂੰ ਸੋਹਣਾ ਦੇ ਪਿੱਛੇ ਲਗਾ ਦਿੱਤਾ ਪਰ ਨੌਜਵਾਨਾਂ ਨੇ ਪਿਸਤੌਲ ਦਿਖਾ ਕੇ ਉਸ ਨੂੰ ਡਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸਕੂਟੀ ਸਲਿੱਪ ਹੋਣ ਕਰਕੇ ਮਹਿਲਾ ਡਿੱਗ ਪਈ ਅਤੇ ਉਸ ਦੀ ਬਾਹ ਹਤੇ ਸੱਟ ਲੱਗ ਗਈ ਮੌਕੇ ਉਤੇ ਪਹੁੰਚੀ ਪੁਲਿਸ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਿੱਥੇ ਦੋਨੋਂ ਨੌਜਵਾਨ ਕੈਦ ਹੋ ਗਏ ਨੇ ਇਸ ਘਟਨਾ ਨੇ ਸੁਰੱਖਿਆ ਪ੍ਰਬੰਧਾ ਉਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ ਉਥੇ ਰਹਿਣ ਵਾਲੀ ਮੇਰੀ ਬੇਟੀ ਟਿਊਸ਼ਨ ਤੇ ਜਿਸ ਮੈਨੂੰ ਟਿਊਸ਼ਨ ਤੋਂ ਲੈਣ ਆਈ ਸੀ ਮੈਂ ਹਨੂਮਾਨ ਚੌਂਕ ਤੋਂ ਕਿਤਾਬ ਮੰਨ ਰੋਡ ਨੂੰ ਆਣਾ ਸੀ ਸਿਟੀ ਹਾਰਟ ਹਨੂਮਾਨ ਚੌਂਕ ਸਿਟੀ ਹਾਰਟ ਆ ਨਾ ਉਥੇ ਮੇਰੀ ਦੋ ਜਣਿਆਂ ਨੇ ਛੇਨ ਲਈ ਆ ਮੈਂ ਬੜਾ ਸ਼ੋਰ ਮਚਾਇਆ ਮੇਰੀ ਛੇਨ ਲਾ ਲਈ ਕੋ ਪਲੀਜ਼ ਕੋਈ ਫੜੋ ਮੇਰੀ ਛੇਨ ਲਾ ਲਈ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਦੋ ਜਾਣੇ ਹੀ ਬਾਈਕ ਤੇ ਪਿਛਲੇ ਵਾਲੇ ਨੇ ਮੈਨੂੰ ਗੰਨ ਦਿਖਾਈ ਆ ਪਰ ਬੜੀ ਧੇਰ ਮੈਨੂੰ ਗੰਨ ਦਿਖਾਉਂਦਾ ਰਿਹਾ ਪਰ ਮੈਂ ਕਾਮੀ ਉਹਨਾਂ ਨੂੰ ਫੋਲੋ ਕਰਦੀ ਰਹੀ ਮੈਂ ਡਰੀ ਨਹੀਂ ਉਸ ਤੋਂ ਬਾਅਦ ਮੈਂ ਕਿੰਨੀ ਧੇਰ ਉਹਨਾਂ ਨੂੰ ਫੋਲੋ ਕਰਦੀ ਰਹੀ ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਆ ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ ਪਰ ਮੈਂ ਨਹੀਂ ਰੁਕੀ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਐ ਇਸ ਵਾਲੀ ਗੀਤਾਪਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ ਪਲੀਜ਼ ਕੋਈ ਫੜੋ ਮੇਰੀ ਚੈਨ ਹੀ ਲਾ ਲੇ ਗਨ ਕਰਕੇ ਕੋਈ ਅੱਗੇ ਨਹੀਂ ਆਇਆ ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ ਪਰ ਮੈਂ ਨਹੀਂ ਡਰੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਮੈਂ ਆਪ ਮੈਂ ਜਦ ਭਈਆ ਮੈਂ ਡਿੱਗਦੀ ਨਾ ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ ਗਨ ਦੇਖ ਕੇ ਤੇ ਕੀ ਡਰਨਾ ਸੀ ਮੈਂ ਡਰੀ ਨਹੀਂ ਸੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਜਿਵੇਂ ਨਾ ਡਿੱਗਦੀ ਤੇ ਮੈਂ ਉਹਨਾਂ ਨੂੰ ਕਾਫੀ ਧੇਰ ਫੋਲੋ ਕਰਦੀ ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਦੋ ਮੋਰਸਲ ਦੀ ਕੱਤੀ ਦੋ ਮੋ ਨਹੀਂ ਦੋ ਐਨੀ ਮੈਂ ਦੇਖਿਆ ਨਹੀਂ ਮੇਰੀ ਉਹਨਾਂ ਦੀ ਨੰਬਰ ਪਲੇਟ ਤੇ ਨਜ਼ਰ ਗਈ ਉਹਨਾਂ ਨੇ ਮੂੰਹ ਬੰਨੇ ਦੇਖੇ ਮੈਂ ਸਮਝਦਾ ਨਹੀਂ ਕਿ ਪੁਲਿਸ ਆਈ ਆ ਹਾਂਜੀ ਬੁਲੀਸ ਆਈ ਆ ਉਹਨਾਂ ਨੇ ਸਾਰਾ ਕੁਝ ਨੋਟ ਕੀਤਾ ਜਿਹਦੇ ਬਾਅਦ ਰੋਡ ਤੇ ਇੱਕ ਲੜੀ ਹੈਗੀ ਹੈ ਜਿਹੜਾ ਹੈ ਕਿ ਸੱਤ ਲੱਗੀ ਆ ਤੇ ਦੇਖਦੇ ਸਪੁੱਟੇ ਤੋਂ ਉਹਦੀ ਜਿਹੜੀ ਚੈਨੀ ਸਲੇਜ ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਪੀਸੀਆਰ ਨੂੰ ਮੈਂ ਖੁਦ ਵੀ ਇਸ ਮੌਕੇ ਤੇ ਆ ਕੇ ਦੇਖਿਆ ਜਿਹੜੇ ਵਿਕਤੀ ਮੌਨਾਂ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਰਮਤ ਚੌਂਦੇ ਵਿੱਚ ਸੇਕਰੀਟ ਅਡਰੈਸਡ ਉਹਦੇ ਸਾਹਮਣੇ ਨਾਲ ਦੀ ਸਟੈਚ ਹੋਣੀ ਹੈ ਔਰ ਉਹਨਾਂ ਨੇ ਉਹਨਾਂ ਨੂੰ ਫੋਲੋ ਕੀਤਾ ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕਿਉਰਟੀ ਤਿਲਕੀ ਉਹ ਸੰਠੀ ਗਏ ਨੇ ਔਰ ਉਹ ਜਿਹੜੇ ਬੰਦਿਆਂ ਦੀ ਸੀਸੀਟੀਵੀ ਫੁਟੇਜ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਕੀ ਪਛਾਣ ਗਈ ਇਹਨਾਂ ਇਹ ਇਹ ਦੋਨੇ ਮੌਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਹੈ ਪਿਛਲੇ ਬਲੈਕ ਔਰ ਅਗਰ ਨੈਕਸ ਜਿਹੜਾ ਸਾਹਮਣੇ ਚਲਾ ਰਿਹਾ ਹੈ ਉਹਨੇ ਵਾਈਟ ਕਲਰ ਦੀ ਸ਼ਰਟ ਪਾਈ ਹੈ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪਿਲਨ ਡਰਾਈਵਰ ਰਾਈਡਰ ਹੈਗਾ ਉਹਨੇ ਚੱਕ ਸ਼ਰਟ ਪਾਈ ਹੋਈ ਹੈ ਦੋਨਾਂ ਨੇ ਮੂੰਹ ਬੰਨੇ ਹੋਏ ਨੇ ਔਰ ਇਹਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ ਪਹਿਲਾਂ ਤਾਂ ਇਹ ਕਹਿਣਾ ਮਤਲਬ ਕਿ ਇਹਨਾਂ ਕੋਈ ਅਸਲਾ ਘਰਾ ਵੀ ਹੈਗਾ ਸੀ ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ ਜਿਹੜੇ ਮਦਦਕ ਤਾਂ ਨਹੀਂ ਕੁਝ ਦੇਖ ਰਹੇ ਆ ਬਟ ਕੋਈ ਗੱਲ ਨਹੀਂ ਜੇ ਹੋਇਆ ਵੀ ਤਾਂ ਉਹ ਵੀ ਬਰਾਬਰ ਉਸ ਤਾਂ ਇਹ